ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਮਾਨ ਜੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ, ਜਿਨ੍ਹਾਂ ਦੇ ਇਹ ਯਤਨਾਂ ਸਦਕਾ, ਜਿਨ੍ਹਾਂ ਨੇ ਇਹ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਹੈਲਥ ਦੇ ਸਿਸਟਮ ਨੂੰ ਲੈ ਕੇ ਉਹ ਪੂਰਾ ਉਪਰਾਲਾ ਕਰ ਰਹੇ ਨੇ। ਔਰ ਅੱਜ ਹਲਕਾ ਦੀਨਾਨਗਰ ਦੇ ਵਿੱਚ ਸਾਨੂੰ ਬੜੀ ਖੁਸ਼ੀ ਹੈ ਕਿ ਇਹ ਨੌਵਾਂ ਆਮ ਆਦਮੀ ਕਲੀਨਿਕ ਜਿਹੜਾ ਇੱਥੇ ਤਿਆਰ ਕੀਤਾ ਜਾ ਰਿਹਾ ਦੀਨਾਨਗਰ ਸ਼ਹਿਰ ਦੇ ਵਿੱਚ। ਦੀਨਾਨਗਰ ਸ਼ਹਿਰ ਦੇ ਵਿੱਚ ਪਹਿਲਾਂ ਵੀ ਇੱਕ ਸ਼ੁਰੂ ਹੋ ਚੁੱਕਿਆ ਹੈ। ਇਹ ਦੂਜਾ ਜਿਹੜਾ ਸ਼ੁਰੂਆਤ ਜਿਹੜੀ ਆ ਅੱਜ ਇਹਦਾ ਨੀਂਹ ਪੱਥਰ ਰੱਖਿਆ ਗਿਆ। ਔਰ ਇਸ ਤੇ ਕਿਉਂਕਿ ਸੇਵਾ ਕੇਂਦਰ ਦੀ ਇੱਕ ਬਿਲਡਿੰਗ ਪਹਿਲਾਂ ਇੱਥੇ ਬਣੀ ਸੀ, ਸਰਕਾਰ ਨੇ ਇਸ ਬਿਲਡਿੰਗ ਨੂੰ ਉਪਯੋਗ ਕਰਦਿਆਂ ਹੋਇਆਂ 24,83,000 ਰੁਪਇਆ ਹੋਰ ਖਰਚ ਕੇ ਇਸ ਨੂੰ ਵਧੀਆ ਆਮ ਆਦਮੀ ਕਲੀਨਿਕ ਦੇ ਰੂਪ ਵਿੱਚ ਜਨਤਾ ਦੇ ਸਪੁਰਦ ਕੀਤਾ ਜਾਏਗਾ। ਔਰ ਦੀਨਾਨਗਰ ਨਿਵਾਸੀਆਂ ਦੀ ਜਿਹੜੀ ਮੰਗ ਸੀ ਉਹ ਕਿ ਇੱਥੇ ਇੱਕ ਹੋਰ ਆਮ ਆਦਮੀ ਕਲੀਨਿਕ ਖੋਲ੍ਹਿਆ ਜਾਵੇ, ਉਹ ਪੂਰੀ ਹੋਏਗੀ। ਔਰ ਲੋਕਾਂ ਨੂੰ ਫ੍ਰੀ ਇਲਾਜ, ਫ੍ਰੀ ਦਵਾਈਆਂ, ਫ੍ਰੀ ਟੈਸਟ ਔਰ ਇੱਥੋਂ ਤੱਕ ਹੋਰ ਕਿ ਜਿਹੜਾ ਮਾਨ ਸਰਕਾਰ ਨੇ 10 ਲੱਖ ਦਾ ਹੈਲਥ ਕਾਰਡ ਇਸ਼ੂ ਕੀਤਾ, ਉਹ ਵੀ ਲੋਕਾਂ ਦੇ ਲਈ ਬਹੁਤ ਖੁਸ਼ੀ ਦੀ ਲਹਿਰ ਹੈ। ਸੋ ਸਾਰੇ ਲੋਕ ਵੀ ਖੁਸ਼ ਨੇ। ਸੋ ਮੈਂ ਸਾਰੇ ਸਰਕਾਰ ਦਾ ਧੰਨਵਾਦ ਕਰਦਾ ਹਾਂ, ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਦੀਨਾਨਗਰ ਵਾਸੀਆਂ ਨੂੰ ਇੱਕ ਹੋਰ ਦਿੱਤਾ ਹੈ। ਇਸ ਤੋਂ ਇਲਾਵਾ ਪੇਂਡੂ ਖੇਤਰਾਂ ਵਿੱਚ ਹੋਰ ਵੀ ਬਣਾਉਣ ਜਾ ਰਹੇ ਹਾਂ। ਇਸ ਆਮ ਆਦਮੀ ਕਲੀਨਿਕ ਨੂੰ ਪੰਚਾਇਤੀ ਰਾਜ ਡਿਪਾਰਟਮੈਂਟ ਬਣਾ ਰਿਹਾ ਔਰ ਇਸ ਨੂੰ 25 ਕੁ ਦਿਨ ਦੇ ਵਿੱਚ ਕੰਪਲੀਟ ਕੀਤਾ ਜਾਏਗਾ। 24,83,000 ਰੁਪਏ ਇਸ ਤੇ ਕੁੱਲ ਲਾਗਤ ਆਉਣ ਦਾ ਅਨੁਮਾਨ। ਕੋਈ 81 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ ਔਰ 43 ਤਰ੍ਹਾਂ ਦੇ ਟੈਸਟ ਆ ਜਿਹੜੇ ਨਾ ਉਹ ਬਿਲਕੁਲ ਫ੍ਰੀ ਨੇ ਔਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਔਰ ਡਾਕਟਰ ਵੀ MBBS ਇੱਥੇ ਬੈਠਣਗੇ।